ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਜਿਵੇਂ ਹੀ Shiromani Akali Dal ਨੂੰ ਵੱਡਾ ਝਟਕਾ ਲੱਗਿਆ, ਦੱਸ ਦਈਏ ਕਿ Shiromani Akali Dal ਦੇ ਮੌਜੂਦਾ ਉਮੀਦਵਾਰ ਸੁਖਵਿੰਦਰ ਕੁਮਾਰ ਸੁੱਖੀ, ਜਿਸ ਨੂੰ ਡਾਕਟਰ ਸੁੱਖੀ ਦੇ ਨਾਮ ਵਜੋਂ ਜਾਣਿਆ ਜਾਂਦਾ ਹੈ, ਜਿਹੜੇ ਮੌਜੂਦਾ ਵਿਧਾਇਕ ਸੀ ਹਲਕਾ ਬੰਗਾ ਤੋਂ, ਉਹਨਾਂ ਨੇ ਅੱਜ ਆਪਣਾ ਅਸਤੀਫਾ ਦੇ ਦਿੱਤਾ ਵਿਧਾਇਕੀ ਤੋਂ Shiromani Akali Dal ਦੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਅਤੇ ਨਾਲ ਦੇ ਨਾਲ ਹੀ ਉਹਨਾਂ ਨੇ ਸ਼ਮੂਲੀਅਤ ਕਰ ਲਈ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ। ਇਸ ਨੂੰ ਲੈ ਕੇ Shiromani Akali Dal ਦੇ ਬਾਗੀ ਧੜੇ ਜਾਂ ਕਹਿ ਦਈਏ ਸੁਧਾਰ ਲਹਿਰ ਜਿਹੜਾ ਧੜਾ ਹੈ Shiromani Akali Dal ਦਾ, ਉਸ ਦੇ ਕਨਵੀਨਰ ਜਿਹੜੇ ਨੇ ਗੁਰਪ੍ਰਤਾਪ ਸਿੰਘ ਵਡਾਲਾ, ਗੁਰਪ੍ਰਤਾਪ ਸਿੰਘ ਵਡਾਲਾ ਨੇ ਇੱਕ ਬੜਾ ਵੱਡਾ ਬਿਆਨ ਦਿੱਤਾ ਹੈ ਅਤੇ ਪਲਟਵਾਰ ਕਰ ਦਿੱਤਾ ਹੈ। ਸਰਦਾਰ ਸੁਖਬੀਰ ਸਿੰਘ ਬਾਦਲ, ਜੋ ਮੌਜੂਦਾ Shiromani Akali Dal ਦੇ ਪ੍ਰਧਾਨ ਨੇ, ਉਹਨਾਂ ਨੇ ਕਿਹਾ ਕਿ ਗਲਤੀਆਂ ਦਾ ਖਮਿਆਜ਼ਾ ਜਿਹੜਾ ਹੈ ਹੋਰ ਵੀ ਭੁਗਤਣਾ ਪਵੇਗਾ Shiromani Akali Dal ਦੇ ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ। ਉਹਨੇ ਕਿਹਾ ਬੇਭਰੋਸੇਯੋਗ ਹੋ ਚੁੱਕੇ ਨੇ ਅਤੇ ਜਿਹੜੀਆਂ ਵੀ ਗਤੀਵਿਧੀਆਂ ਕਰਦੇ ਨੇ ਉਹ ਵਿਧਾਇਕਾਂ ਨੂੰ ਲੈ ਕੇ ਡੁੱਬਣਗੀਆਂ ਆਉਣ ਵਾਲੇ ਦਿਨਾਂ ਦੇ ਵਿੱਚ। ਉਹਨਾਂ ਨੇ ਕਿਹਾ ਕਿ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ Manpreet Ayali ਵਰਗੇ ਜਿਹੜੇ ਟਕਸਾਲੀ ਆਗੂ ਸੀ Shiromani Akali Dal ਦੇ, ਉਹ ਵੀ ਹੋ ਸਕਦਾ ਹੈ ਪੱਲਾ ਛੱਡ ਜਾਣ Shiromani Akali Dal ਦਾ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ Manpreet Ayali ਬਿਲਕੁਲ ਚੁੱਪੀ ਸਾਧੀ ਬੈਠੇ ਨੇ, ਕਿਉਂਕਿ ਉਹ ਝੁੰਦਾ ਰਿਪੋਰਟ ਨੂੰ ਲਾਗੂ ਹੋਣ ਤੇ ਨਾਰਾਜ਼ ਚੱਲ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਦੇ ਨਾਲ। ਇਸ ਨੂੰ ਲੈ ਕੇ ਗੁਰਪ੍ਰਤਾਪ ਸਿੰਘ ਵਡਾਲਾ ਕਹਿੰਦੇ ਨੇ ਕਿ ਇੱਕ ਦੇ ਬਾਅਦ ਇੱਕ ਦੇ ਬਾਅਦ ਇੱਕ ਜਿੰਨੇ ਵੀ 3-4 ਵਿਧਾਇਕ ਨੇ Shiromani Akali Dal ਦੇ, ਜਿਮਨੀ ਚੋਣਾਂ ਤੋਂ ਪਹਿਲਾਂ Shiromani Akali Dal ਨੂੰ ਛੱਡ ਜਾਣਗੇ, ਕਿਉਂਕਿ ਉਹ ਸੁਖਬੀਰ ਸਿੰਘ ਬਾਦਲ ਦੀਆਂ ਮਾਰੂ ਨੀਤੀਆਂ ਦੇ ਸ਼ਿਕਾਰ ਨਹੀਂ ਹੋਣਾ ਚਾਹੁੰਦੇ। ਇਹ ਪਲਟਵਾਰ ਕਰ ਦਿੱਤਾ ਹੈ Shiromani Akali Dal ਦੇ ਬਾਗੀ ਧੜੇ ਜਾਂ ਕਹਿ ਦਈਏ Shiromani Akali Dal ਸੁਧਾਰ ਲਹਿਰ ਦੇ ਧੜੇ ਦੇ ਮੁੱਖ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ ਨੇ। ਗੁਰਪ੍ਰਤਾਪ ਸਿੰਘ ਵਡਾਲਾ ਨੇ ਫਿਰ ਵੱਡਾ ਬਿਆਨ ਦੇ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਸੁਖਬੀਰ ਬਾਦਲ ਪ੍ਰਧਾਨਗੀ ਨਹੀਂ ਛੱਡਣਗੇ ਤਾਂ Shiromani Akali Dal ਦੀ ਹੋਂਦ ਪੰਜਾਬ ਦੇ ਵਿੱਚੋਂ ਪੂਰੀ ਤਰ੍ਹਾਂ ਖਤਮ ਹੋ ਜਾਏਗੀ। ਇਸ ਲਈ ਮੈਂ ਸਾਰੇ ਹੀ ਪੰਜਾਬ ਦੇ ਅਤੇ ਪੰਥਕ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਇਸ ਦੀ ਪ੍ਰਧਾਨਗੀ ਤੋਂ ਇਹਨੂੰ ਹਿਲਾ ਕੇ ਅਤੇ ਨਵੇਂ ਪ੍ਰਧਾਨ ਬਣਾਏ ਜਾਣ Shiromani Akali Dal, ਜੋ ਕਿ ਬੜੇ ਸਮੂਥ ਅਤੇ ਸੁਚੱਜੇ ਤਰੀਕੇ ਦੇ ਨਾਲ ਚੱਲ ਸਕੇ ਆਉਣ ਵਾਲੇ ਦਿਨਾਂ ਦੇ ਵਿੱਚ। ਇਸ ਨੂੰ ਲੈ ਕੇ ਹੁਣ ਇੱਕ ਵਾਰ ਗੁਰਪ੍ਰਤਾਪ ਸਿੰਘ ਵਡਾਲਾ ਫਿਰ ਗਰਮ ਹੋ ਗਏ ਨੇ, ਸਿਆਸਤ ਉਹਨਾਂ ਨੇ ਗਰਮਾ ਦਿੱਤੀ ਹੈ, ਹਲਚਲ ਮਚ ਗਈ ਹੈ ਅੱਜ ਪੰਜਾਬ ਦੀ ਸਿਆਸਤ ਵਿੱਚ। ਸੁਖਵਿੰਦਰ ਕੁਮਾਰ ਸੁੱਖੀ ਹਲਕਾ ਬੰਗਾ ਤੋਂ ਜਿਹੜੇ ਨੇ ਅੱਜ ਆਪਣੀ ਵਿਧਾਇਕੀ ਤੋਂ ਅਸਤੀਫਾ ਦੇ ਕੇ ਜਿਹੜੇ ਨੇ ਉਹ ਸ਼ਾਮਲ ਹੋ ਜਾਂਦੇ ਨੇ ਆਮ ਆਦਮੀ ਪਾਰਟੀ ਦੇ ਵਿੱਚ। ਮੌਕੇ ਤੇ ਮੌਜੂਦ ਸੀ ਸੀਐਮ ਭਗਵੰਤ ਮਾਨ ਸਾਹਿਬ। ਧੰਨਵਾਦ।